ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਮੂਲੀ ਦੇ ਪੱਤਿਆਂ ਦੀ ਸਬਜ਼ੀ। ਮੂਲੀ ਦੇ ਪੱਤਿਆਂ ਦੀ ਸਬਜ਼ੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਫਿਰ ਆਪਾਂ ਸਬਜ਼ੀ ਬਣਾਉਣਾ ਸ਼ੁਰੂ ਕਰਦੇ ਹਾਂ। ਸਬਜ਼ੀ ਬਣਾਉਣ ਵਾਸਤੇ ਤੇ ਮੂਲੀਆਂ ਦੇ ਆਪਾਂ ਪੱਤੇ ਲਏ ਆ, ਪੱਤੇ ਆਪਾਂ ਬਿਲਕੁਲ ਸੌਫਟ ਲਏ ਹੈਗੇ ਆ। ਤੇ ਤਿੰਨ ਆਪਾਂ ਮੂਲੀਆਂ ਲਈਆਂ ਗਾ। ਤੇ ਮੂਲੀਆਂ ਦੇ ਪੱਤਿਆਂ ਨੂੰ ਆਪਾਂ ਦੋ ਤਿੰਨ ਵਾਰੀ ਸਾਫ਼ ਪਾਣੀ ਦੇ ਨਾਲ ਧੋ ਲਿਆ ਗਾ ਤੇ ਮੂਲੀਆਂ ਨੂੰ ਵੀ ਆਪਾਂ ਧੋ ਲਿਆ। ਹੁਣ ਆਪਾਂ ਇਹਨਾਂ ਨੂੰ ਚੀਰਾਂਗੇ। ਸਭ ਤੋਂ ਪਹਿਲਾਂ ਆਪਾਂ ਮੂਲੀ ਦੇ ਪੱਤਿਆਂ ਨੂੰ ਚੀਰਾਂਗੇ ਤੇ ਜਿਹੜਾ ਇਹਦਾ ਮੂਹਰਲਾ ਡੰਡਲ ਆ ਉਹ ਆਪਾਂ ਹੁਣ ਹਟਾ ਦਾਂਗੇ ਇਸ ਤਰ੍ਹਾਂ ਪੱਕਿਆ ਪੱਕਿਆ ਜਿਹਾ। ਥਾਲ ਦੇ ਵਿੱਚ ਆਪਾਂ ਬਰੀਕ ਬਰੀਕ ਹੁਣ ਇਹਨੂੰ ਚੀਰ ਲਾਂਗੇ, ਜਮਾਂ ਬਰੀਕ ਬਰੀਕ ਚੀਰਾਂਗੇ, ਫਿਰ ਸਬਜ਼ੀ ਆਪਣੀ ਵਧੀਆ ਬਣਦੀ ਆ। ਕਈ ਐਂ ਹੁੰਦੇ ਨਾ ਸਬਜ਼ੀ ਦੇ ਪੱ ਮੂਲੀ ਦੇ ਪੱਤਿਆਂ ਨੂੰ ਸਿੱਟ ਦਿੰਦੇ ਆ। ਮੂਲੀ ਦੇ ਪੱਤਿਆਂ ਨੂੰ ਸਿੱਟਣਾ ਨਹੀਂ ਚਾਹੀਦਾ, ਸਬਜ਼ੀ ਬਹੁਤ ਵਧੀਆ ਇਹਨਾਂ ਦੀ ਬਣਦੀ ਹੈਗੀ, ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਤੇ ਤੁਸੀਂ ਹੁਣ ਵੀਡੀਓ ਨੂੰ ਵੀ ਪੂਰਾ ਦੇਖਿਓ ਵੀ ਆਪਾਂ ਮੂਲੀ ਦੇ ਪੱਤਿਆਂ ਦੀ ਸਬਜ਼ੀ ਕਿਸ ਤਰ੍ਹਾਂ ਬਣਾਵਾਂਗੇ। ਹਾਂਜੀ, ਮੂਲੀ ਦੇ ਪੱਤਿਆਂ ਨੂੰ ਆਪਾਂ ਬਰੀਕ ਬਰੀਕ ਹੁਣ ਕੱਟ ਲਿਆ ਤੇ ਹੁਣ ਆਪਾਂ ਮੂਲੀਆਂ ਵੀ ਵਿੱਚ ਐਡ ਕਰਾਂਗੇ ਸਬਜ਼ੀ ਦੇ। ਤੇ ਹੁਣ ਆਪਾਂ ਮੂਲੀਆਂ ਨੂੰ ਵੀ ਕੱਟਾਂਗੇ। ਮੂਲੀ ਦੇ ਪਿਛਲੇ ਹਿੱਸੇ ਨੂੰ ਆਪਾਂ ਹੁਣ ਕੱਟ ਲਾਂਗੇ ਤੇ ਮੂਹਰਲੇ ਨੂੰ ਵੀ ਆਪਾਂ ਥੋੜ੍ਹਾ ਜਿਹਾ ਕੱਟ ਲਾਂਗੇ। ਤੇ ਹੁਣ ਆਪਾਂ ਪਤਲਾ ਪਤਲਾ ਮੂਲੀ ਦਾ ਛਿਲਕਾ ਲਾਹ ਦਾਂਗੇ। ਮੂਲੀ ਦੇ ਪੱਤਿਆਂ ਦੇ ਵਿੱਚ ਜਦੋਂ ਮੂਲੀ ਨੂੰ ਕੱਟ ਕੇ ਆਪਾਂ ਪਾਵਾਂਗੇ ਨਾ ਤੇ ਫਿਰ ਵੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਤੁਸੀਂ ਵੀਡੀਓ ਨੂੰ ਵੇਖਿਓ ਪੂਰਾ ਵੀ ਆਪਾਂ ਮੂਲੀ ਦੇ ਪੱਤਿਆਂ ਦੇ ਵਿੱਚ ਕਿਹੜਾ ਕਿਹੜਾ ਸਮਾਨ ਪਾਵਾਂਗੇ ਤੇ ਕਿਹੜੇ ਕਿਹੜੇ ਸਮਾਨ ਨਾਲ ਸਬਜ਼ੀ ਟੇਸਟੀ ਬਣਦੀ ਆ। ਮੂਲੀ ਨੂੰ ਆਪਾਂ ਛਿੱਲ ਲਿਆ ਤੇ ਹੁਣ ਆਪਾਂ ਇਸ ਤਰ੍ਹਾਂ ਵਿਚਾਲਿਓਂ ਕੱਟ ਲਾਂਗੇ। ਵਿਚਾਲਿਓਂ ਕੱਟ ਕੇ ਤੇ ਹੁਣ ਮੂਲੀ ਦੇ ਵਿਚਾਲੇ ਆਪਾਂ ਇੱਕ ਕੱਟ ਲਾ ਲਾਂਗੇ। ਉਸ ਤੋਂ ਬਾਅਦ ਇਸ ਤਰ੍ਹਾਂ ਆਪਾਂ ਕੱਟ ਲਾ ਲੈਣਾ ਗਾ। ਤੇ ਇਸ ਤਰ੍ਹਾਂ ਆਪਾਂ ਛੋਟੀਆਂ ਛੋਟੀਆਂ ਫਾੜੀਆਂ ਇਹਦੀਆਂ ਕੱਟਣੀਆਂ ਮੂਲੀ ਦੀਆਂ। ਇਸੇ ਤਰ੍ਹਾਂ ਆਪਾਂ ਛੋਟੀਆਂ ਛੋਟੀਆਂ ਫਾੜੀਆਂ ਨਾਲ ਤੇ ਮੂਲੀਆਂ ਸਾਰੀਆਂ ਚੀਰ ਲਾਂਗੇ। ਮੂਲੀਆਂ ਨੂੰ ਆਪਾਂ ਹੁਣ ਚੀਰ ਲਿਆ, ਤੁਸੀਂ ਦੇਖ ਸਕਦੇ ਹੋ ਪਤਲੀਆਂ ਫਾੜੀਆਂ ਤੇ ਛੋਟੀਆਂ ਫਾੜੀਆਂ, ਇਸ ਤਰ੍ਹਾਂ ਦੀਆਂ ਆਪਾਂ ਨੂੰ ਫਾੜੀਆਂ ਚਾਹੀਦੀਆਂ ਸੀਗੀਆਂ। ਤੇ ਹੁਣ ਆਪਾਂ ਚੱਲਦੇ ਹਾਂ ਗੈਸ ਤੇ ਸਬਜ਼ੀ ਬਣਾਉਣ। ਸਬਜ਼ੀ ਬਣਾਉਣ ਵਾਸਤੇ ਕੜਾਹੀ ਨੂੰ ਆਪਾਂ ਗੈਸ ਤੇ ਰੱਖ ਲਿਆ। ਕੜਾਹੀ ਦੇ ਵਿੱਚ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾ ਦਾਂਗੇ। ਤੇਲ ਗਰਮ ਹੋ ਗਿਆ, ਅੱਧਾ ਚਮਚ ਪਾ ਦਾਂਗੇ ਸਾਬਤ ਜੀਰਾ, ਅੱਧਾ ਕੁ ਚਮਚ ਪਾ ਦਾਂਗੇ ਸਾਬਤ ਧਨੀਆ, ਦੋ ਪਾ ਦਾਂਗੇ ਸੁੱਕੀਆਂ ਲਾਲ ਮਿਰਚਾਂ ਸਾਬਤ, ਇੱਕ ਪਾ ਦਾਂਗੇ ਵੱਡੀ ਇਲਾਇਚੀ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਿੰਗ। ਹਿੰਗ ਦਾ ਫਲੇਵਰ ਵੀ ਬਹੁਤ ਵਧੀਆ ਆਉਂਦਾ। ਤੇ ਹਲਕਾ ਜਿਹਾ ਆਪਾਂ ਇਹਨਾਂ ਨੂੰ ਤੜਕ ਲਾਂਗੇ। ਹੁਣ ਪਾ ਦਾਂਗੇ ਬਰੀਕ ਕੱਟਿਆ ਹੋਇਆ ਲਸਣ, ਦੋ ਹਰੀਆਂ ਮਿਰਚਾਂ ਬਰੀਕ ਕੱਟੀਆਂ ਹੋਈਆਂ ਤੇ ਬਰੀਕ ਕੱਟਿਆ ਹੋਇਆ ਅਦਰਕ, ਇਹਨਾਂ ਨੂੰ ਵੀ ਆਪਾਂ ਪਾ ਲਾਂਗੇ। ਤੇ ਗੈਸ ਆਪਾਂ ਇੱਕ ਵਾਰੀ ਮੀਡੀਅਮ ਜਿਹਾ ਕਰ ਦਾਂਗੇ। ਮੀਡੀਅਮ ਜਿਹਾ ਕਰਕੇ ਗੈਸ ਆਪਾਂ ਇਹਨਾਂ ਨੂੰ ਤੜਕ ਲਾਂਗੇ।
ਹਾਂਜੀ, ਇਹਨਾਂ ਨੂੰ ਆਪਾਂ ਹੁਣ ਸਮਾਨ ਨੂੰ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਪਿਆਜ਼। ਪਿਆਜ਼ ਵੀ ਆਪਾਂ ਬਰੀਕ ਕੱਟਿਆ ਹੋਇਆ ਤੇ ਇੱਕ ਪਿਆਜ਼ ਆਪਾਂ ਲਿਆ ਤੇ ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਾਂਗੇ। ਜਦੋਂ ਪਿਆਜ਼ ਦਾ ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਉਦੋਂ ਤੱਕ ਆਪਾਂ ਪਿਆਜ਼ ਨੂੰ ਭੁੰਨਣਾ ਗਾ। ਪਿਆਜ਼ ਨੂੰ ਵੀ ਆਪਾਂ ਹੁਣ ਭੁੰਨ ਲਿਆ ਗਾ ਤੇ ਹੁਣ ਆਪਾਂ ਪਾ ਦਾਂਗੇ ਦੋ ਟਮਾਟਰਾਂ ਦਾ ਪੇਸਟ, ਆਪਾਂ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀ। ਚਾਹੇ ਤੁਸੀਂ ਕੱਟ ਕੇ ਵੀ ਪਾ ਸਕਦੇ ਆ ਤੇ ਇਸ ਤਰ੍ਹਾਂ ਤੁਸੀਂ ਪੇਸਟ ਬਣਾ ਕੇ ਵੀ ਪਾ ਸਕਦੇ ਆ, ਕਿਉਂਕਿ ਟਮਾਟਰ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈਗਾ। ਤੇ ਹੁਣ ਆਪਾਂ ਪਾ ਦਾਂਗੇ ਮਸਾਲੇ। ਮਸਾਲਿਆਂ ਦੇ ਨਾਲ ਹੀ ਆਪਾਂ ਟਮਾਟਰ ਨੂੰ ਭੁੰਨ ਲਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ, ਅੱਧਾ ਚਮਚ ਪਾ ਦਾਂਗੇ ਧਨੀਆ ਪਾਊਡਰ, ਅੱਧਾ ਕੁ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ। ਇਹਨਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਤੜਕੇ ਦੇ ਵਿੱਚ ਮਿਕਸ ਕਰਕੇ ਤੇ ਟਮਾਟਰ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੇ ਨਾਲੇ ਮਸਾਲੇ ਵੀ ਵਧੀਆ ਆਪਣੇ ਭੁੱਜ ਜਾਣਗੇ। ਮਸਾਲਿਆਂ ਨੂੰ ਤੇ ਟਮਾਟਰ ਨੂੰ ਵੀ ਆਪਾਂ ਵਧੀਆ ਜਿਹਾ ਭੁੰਨ ਲਿਆ ਗਾ ਤੇ ਹੁਣ ਪਾ ਦਾਂਗੇ ਇੱਕ ਆਲੂ ਬਰੀਕ ਕੱਟਿਆ ਹੋਇਆ ਤੇ ਤਿੰਨ ਚਾਰ ਮਿੰਟ ਵਾਸਤੇ ਆਪਾਂ ਆਲੂ ਨੂੰ ਵੀ ਪਕਾ ਲਾਂਗੇ। ਹੁਣ ਆਪਾਂ ਦਿੰਨੇ ਆ ਢੱਕ, ਤਿੰਨ ਕੁ ਮਿੰਟ ਵਾਸਤੇ ਆਪਾਂ ਢੱਕ ਦਿੰਨੇ ਆ। ਤਿੰਨ ਚਾਰ ਮਿੰਟ ਹੋ ਗਏ ਆਪਣੀ ਸਬਜ਼ੀ ਰੱਖੀ ਨੂੰ ਤੇ ਆਲੂਆਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਗਿਆ ਤੇ ਹੁਣ ਆਪਾਂ ਪਾ ਦਾਂਗੇ ਕੱਟੀਆਂ ਹੋਈਆਂ ਮੂਲੀਆਂ। ਮੂਲੀਆਂ ਤੁਸੀਂ ਜਿੰਨੀਆਂ ਪਾਉਣੀਆਂ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਆ। ਮੈਂ ਤਿੰਨ ਮੂਲੀਆਂ ਪਾਈਆਂ, ਤੁਸੀਂ ਆਪਦੀ ਫੈਮਿਲੀ ਦੇ ਨਾਲ ਹਿਸਾਬ ਦੇ ਨਾਲ ਪਾ ਸਕਦੇ, ਜਿੱਡੀ ਤੁਹਾਡੀ ਫੈਮਿਲੀ ਉਸ ਹਿਸਾਬ ਨਾਲ ਤੁਸੀਂ ਸਬਜ਼ੀ ਬਣਾ ਸਕਦੇ ਮੂਲੀਆਂ ਦੀ। ਪੰਜ ਮਿੰਟ ਵਾਸਤੇ ਆਪਾਂ ਇਹਨਾਂ ਨੂੰ ਵੀ ਸੇਕ ਲਵਾ ਲਾਂਗੇ। ਪੰਜ ਕੁ ਮਿੰਟ ਹੋ ਗਏ ਆ ਮੂਲੀਆਂ ਰੱਖੀਆਂ ਨੂੰ ਵੀ ਤੇ ਮੂਲੀਆਂ ਨੂੰ ਵੀ ਸੇਕ ਲੱਗ ਗਿਆ ਤੇ ਹੁਣ ਆਪਾਂ ਪਾ ਦਾਂਗੇ ਇੱਥੇ ਕੱਟੀਆਂ ਹੋਈਆਂ ਮੂਲੀਆਂ ਦੇ ਪੱਤੇ। ਤੇ ਥੋੜ੍ਹਾ ਜਿਹਾ ਕੱਟੇ ਹੋਏ ਆਪਣੇ ਕੋਲੇ ਹੈਗੇ ਆ ਮੇਥਰੇ। ਮੇਥਰਿਆਂ ਨੂੰ ਵੀ ਆਪਾਂ ਧੋ ਕੇ ਸਵਾਰ ਕੇ ਉਸ ਤੋਂ ਬਾਅਦ ਹੀ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਗਾ, ਕਿਉਂਕਿ ਇਹਨਾਂ ਦੇ ਨਾਲ ਵੀ ਸਬਜ਼ੀ ਕਰਾਰੀ ਬਣਦੀ ਆ।
ਜਦੋਂ ਵੀ ਤੁਸੀਂ ਮੂਲੀਆਂ ਦੇ ਪੱਤਿਆਂ ਦੀ ਸਬਜ਼ੀ ਪਾਓ ਬਣਾਓ ਨਾ, ਤੇ ਇਹਨਾਂ ਨੂੰ ਤੁਸੀਂ ਜ਼ਰੂਰ ਪਾਇਓ। ਤੇ ਹੁਣ ਆਪਾਂ ਇੱਕ ਵਾਰੀ ਨਾ ਇਸ ਤਰ੍ਹਾਂ ਥੋੜ੍ਹਾ ਜਿਹਾ ਕੜਛੀ ਦੇ ਨਾਲ ਨੱਪ ਕੇ ਤੇ ਢੱਕ ਦਿੰਦੇ ਹਾਂ, ਤੇ ਭਾਫ ਦੇ ਨਾਲ ਆਪਣੇ ਆਪ ਹੀ ਇਹ ਥੱਲੇ ਜੇ ਬਹਿ ਜੂ, ਉਸ ਤੋਂ ਬਾਅਦ ਹੀ ਆਪਾਂ ਕੜਛੀ ਮਾਰਾਂਗੇ। ਹੁਣ ਆਪਾਂ ਕੜਾਹੀ ਤੋਂ ਢੱਕਣ ਚੱਕ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਭਾਫ ਦੇ ਨਾਲ ਤੇ ਹੁਣ ਪਾਲਕ ਜਿਹੜੇ ਇਹਦੇ ਮੂਲੀਆਂ ਦੇ ਪੱਤੇ ਸੀ ਉਹ ਥੱਲੇ ਬਹਿ ਗਏ ਬਿਲਕੁਲ। ਤੇ ਹੁਣ ਆਪਾਂ ਚੰਗੀ ਤਰ੍ਹਾਂ ਹੁਣ ਸਾਰੀ ਸਬਜ਼ੀ ਦੇ ਵਿੱਚ ਪੱਤਿਆਂ ਨੂੰ ਮਿਕਸ ਕਰ ਦਿੰਦੇ ਹਾਂ। ਖੁਸ਼ਬੂ ਬਹੁਤ ਵਧੀਆ ਆਉਂਦੀ ਹੈ। ਇੰਨਾ ਸਮਾਨ ਹੀ ਪਾ ਕੇ ਤੁਸੀਂ ਸਬਜ਼ੀ ਇਹ ਬਣਾ ਕੇ ਦੇਖਿਓ, ਬੜੀ ਹੀ ਟੇਸਟੀ ਬਣਦੀ ਆ। ਤੁਹਾਨੂੰ ਪਤਾ ਹੀ ਹੁਣ ਸਰਦੀ ਸ਼ੁਰੂ ਹੋ ਗਈ ਆ ਤੇ ਸਰਦੀਆਂ ਦੇ ਵਿੱਚ ਤਾਜ਼ੀਆਂ ਤਾਜ਼ੀਆਂ ਮੂਲੀਆਂ ਆਉਂਦੀਆਂ, ਹਰੀਆਂ ਭਰੀਆਂ ਸਬਜ਼ੀਆਂ ਆਉਂਦੀਆਂ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਬਣਦੀਆਂ। ਚੰਗੀ ਤਰ੍ਹਾਂ ਹੁਣ ਆਪਾਂ ਕਰਤਾ ਮਿਕਸ ਤੇ ਹੁਣ ਆਪਾਂ ਪਾ ਦਿੰਨੇ ਆ ਅੱਧਾ ਕੁ ਚਮਚ ਗਰਮ ਮਸਾਲਾ ਤੇ ਥੋੜ੍ਹਾ ਜਿਹਾ ਆਪਣੇ ਕੋਲੇ ਹੈਗਾ ਹਰਾ ਧਨੀਆ ਕੱਟਿਆ ਹੋਇਆ, ਇਹਨੂੰ ਵੀ ਆਪਾਂ ਧੋ ਕੇ ਤੇ ਫਿਰ ਕੱਟਿਆ ਸੀਗਾ। ਹੁਣ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਆ। ਜੇ ਤੁਸੀਂ ਟਮਾਟਰ ਨਹੀਂ ਪਾਉਣੇ ਤਾਂ ਤੁਸੀਂ ਅਮਚੂਰ ਪਾਊਡਰ, ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਤੇ ਵੈਸੇ ਟਮਾਟਰ ਪਾਉਂਗੇ ਤਾਂ ਸਬਜ਼ੀ ਹੋਰ ਵੀ ਜ਼ਿਆਦਾ ਇਹ ਟੇਸਟੀ ਬਣਦੀ ਹੈ। ਚਾਹੇ ਤੁਸੀਂ ਕੱਟ ਕੇ ਪਾਇਓ, ਚਾਹੇ ਤੁਸੀਂ ਉਹਨਾਂ ਦਾ ਪੇਸਟ ਬਣਾ ਕੇ ਪਾਇਓ। ਹੁਣ ਆਪਾਂ ਪੰਜ ਮਿੰਟ ਵਾਸਤੇ ਹੋਰ ਸੇਕ ਲਵਾ ਲੈਣੇ ਸਬਜ਼ੀ ਨੂੰ। ਪੰਜ ਕੁ ਮਿੰਟ ਆਪਾਂ ਸਬਜ਼ੀ ਨੂੰ ਹੋਰ ਸੇਕ ਲਵਾ ਲਿਆ ਤੇ ਆਪਾਂ ਇੱਕ ਵਾਰੀ ਕੜਛੀ ਮਾਰ ਦਿੰਦੇ ਹਾਂ। ਸਬਜ਼ੀ ਆਪਣੀ ਬਣ ਕੇ ਰੈਡੀ ਆ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸਬਜ਼ੀ ਬਣੀ ਹੈ। ਕੋਈ ਕਹਿ ਹੀ ਨਹੀਂ ਸਕਦਾ ਕਿ ਇਹ ਮੂਲੀ ਦੇ ਪੱਤਿਆਂ ਦੀ ਸਬਜ਼ੀ ਬਣੀ ਹੋਊਗੀ, ਇੰਨੀ ਵਧੀਆ ਸਬਜ਼ੀ ਬਣੀ ਹੈ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਸਬਜ਼ੀ ਨੂੰ ਆਪਾਂ ਹੁਣ ਇੱਕ ਭਾਂਡੇ ਦੇ ਵਿੱਚ ਕੱਢ ਲਾਂਗੇ। ਤੇ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖੋ, ਮੂਲੀ ਦੇ ਪੱਤਿਆਂ ਦੀ ਸਬਜ਼ੀ ਬਹੁਤ ਹੀ ਵਧੀਆ ਤੇ ਕਰਾਰੀ ਬਣਦੀ ਆ। ਤੇ ਚਾਹੇ ਤੁਸੀਂ ਰੋਟੀ ਦੇ ਨਾਲ ਖਾਇਓ, ਚਾਹੇ ਤੁਸੀਂ ਪਰੌਂਠਿਆਂ ਦੇ ਨਾਲ ਖਾਇਓ। ਹਾਂਜੀ, ਸਬਜ਼ੀ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਹੁਣ ਕੱਢ ਲਿਆ ਤੇ ਨਾਲ ਆਪਾਂ ਸਜਾਵਟ ਵਾਸਤੇ ਰੱਖਤਾ ਹਰਾ ਧਨੀਆ ਤੇ ਮਿਰਚਾਂ ਤਾਂ ਆਪਾਂ ਤੁਹਾਨੂੰ ਪਤਾ ਹੀ ਹੈ ਪਹਿਲਾਂ ਪਾਈਆਂ ਸੀ ਸਬਜ਼ੀ ਦੇ ਵਿੱਚ। ਤੇ ਤੁਸੀਂ ਜ਼ਰੂਰ ਬਣਾ ਕੇ ਦੇਖਿਓ। ਅੱਜ ਦਾ ਤਰੀਕਾ ਵਧੀਆ ਲੱਗਿਆ ਹੋਇਆ ਤਾਂ ਸਬਜ਼ੀ ਬਣਾਉਣ ਦਾ, ਜੇਕਰ ਤੁਹਾਨੂੰ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਮਿਲਦੇ ਹਾਂ ਕੋਈ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।